ਭਰੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਸਾਰੇ ਜਣੇ ਦੇਖ ਰਹੇ ਹੋ HKTN channel. ਦੇਸ਼ ਵਿਦੇਸ਼ 'ਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਤੇ ਇਸ ਟਾਈਮ ਆਪਣੇ ਨਾਲ ਜਨਤਾ ਦਲ ਦੇ ਪਾਰਟੀ ਦੇ ਸੂਬੇ ਦੇ ਪ੍ਰਧਾਨ ਆਪਣੇ ਨਾਲ ਜੁੜ ਚੁੱਕੇ ਆ, ਜਿਹੜੇ ਬੈਨੀਪਾਲ ਆ। ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜਾ ਨਵਾਂ ਸਾਲ, ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜੀ।
ਆਪ ਨੂੰ ਤੇ ਸਾਰਿਆਂ ਨੂੰ ਬਹੁਤ-ਬਹੁਤ ਨਵੇਂ ਸਾਲ ਦੀ ਵਧਾਈਆਂ ਹੋਵੇ। ਸਾਰੀ ਪਾਰਟੀ ਪੰਜਾਬ ਜਨਤਾ ਦਲ ਵੱਲੋਂ ਤੇ ਖਾਸ ਕਰ ਸਾਡੇ ਲੀਡਰ ਸਾਹਿਬ ਸ਼੍ਰੀ ਨਿਤਿਸ਼ ਕੁਮਾਰ ਜੀ, ਜੋ ਸਾਡੇ ਪਾਰਟੀ ਦੇ ਪ੍ਰਧਾਨ ਨੇ ਅਤੇ ਬਿਹਾਰ ਸਰਕਾਰ ਦੇ ਮੁੱਖ ਮੰਤਰੀ ਨੇ, ਸਾਰਿਆਂ ਨੂੰ ਦਿਲ ਭਰੀ ਨਵੇਂ ਸਾਲ ਦੀ ਸ਼ੁਭਕਾਮਨਾ।
ਤੇ ਇੱਕ ਹੋਰ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਆਪਣੇ ਪੰਜਾਬ ਵਾਸੀਆਂ ਯੂਥ ਨੂੰ, ਜਾਂ ਕਿੱਦਾਂ ਦਾ ਮੈਸੇਜ ਦੋਗੇ ਜਿਵੇਂ ਨਵਾਂ ਸਾਲ ਚੜ੍ਹਿਆ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਨਵਾਂ ਸਾਲ ਚੜ੍ਹਿਆ, ਇੱਕ ਆਪਾਂ ਗੁਰੂ ਸਾਹਿਬ ਦੀ ਸਿੱਖਿਆ ਲੈ ਲਈਏ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਆਪਾਂ ਉਸੇ ਡਾਇਰੈਕਸ਼ਨ 'ਚ ਚੱਲੀਏ ਕਿ ਆਪਾਂ ਸਰਬੱਤ ਦਾ ਭਲਾ ਕਰੀਏ। ਨਾਲੇ ਆਪਾਂ ਚਾਹੁੰਦੇ ਹਾਂ ਕਿ ਦੇਖੋ, ਆਪਾਂ ਇੱਕ ਪੰਜਾਬ ਇੱਕ ਬੜਾ ਹੋਣਹਾਰ ਸਟੇਟ ਹੈ, ਇੱਕ ਬੜਾ ਹੋਣਹਾਰ ਸੂਬਾ ਹੈ, ਤੇ ਜਿਹੜੇ ਆਪਾਂ ਵਾਸੀ ਹੈ ਪੰਜਾਬ ਦੇ, ਹੁਣ ਹੀ ਇਤਿਹਾਸ ਹੈ, ਬਹੁਤ ਪੁਰਾਣਾ ਇਤਿਹਾਸ ਹੈ ਕਿ ਜਿੱਥੇ ਵੀ ਗਏ ਆਪਾਂ ਪੰਜਾਬੀ, ਆਪਾਂ ਚੜ੍ਹਦੀ ਕਲਾ 'ਚ ਰਹੇ ਹਾਂ, ਆਪਾਂ ਹਮੇਸ਼ਾ ਫਤਿਹ ਰਹੇ, ਫਤਿਹ ਮੋਰਚਾ ਕੀਤਾ ਹੈਗਾ ਤੇ ਬਹੁਤ ਤਰੱਕੀਆਂ ਪਾਈਆਂ ਦੇਸ਼ 'ਚ, ਵਿਦੇਸ਼ 'ਚ। ਤੇ ਪਤਾ ਨਹੀਂ ਕੀ ਕਾਰਨ ਹੈ, ਦਿਲ ਬੜਾ ਦੁਖਿਤ ਹੁੰਦਾ ਦੇਖ ਕੇ ਕਿ ਜਦ ਆਪਾਂ ਬਾਹਰ ਜਾ ਕੇ ਇੰਨੀ ਤਰੱਕੀਆਂ ਕਰਦੇ ਹਾਂ ਕਿ ਪੰਜਾਬ 'ਚ ਆਪਾਂ ਇੰਨਾ ਕਿਉਂ। ਦੇਖੋ, ਪੰਜਾਬ ਇੰਨਾ ਅੱਗੇ ਸਟੇਟ ਸੀ, ਇਸ ਵਕਤ ਜੇ ਆਪਾਂ ਸਾਰੇ ਸਟੇਟਾਂ ਨੂੰ ਐਨਾਲਾਈਜ਼ ਕਰੀਏ ਤੇ ਆਪਣਾ ਪੰਜਾਬ ਬਹੁਤ ਪਿਛੜ ਚੁੱਕਿਆ ਹੈ ਤੇ ਬਹੁਤ ਦੁੱਖ ਹੁੰਦਾ ਹੈ ਦੇਖ ਕੇ। ਤੇ ਇਹੀ ਗੁਜ਼ਾਰਿਸ਼ ਹੈ, ਇਹੀ ਦਿਲ ਦੀ ਇੱਛਾ ਹੈ ਕਿ ਆਪਾਂ ਪੰਜਾਬ ਨੂੰ ਹੁਣ ਉਸੇ ਬੁਲੰਦੀਆਂ ਤੇ ਦੇਖੀਏ ਜੋ ਕਿਸੇ ਟਾਈਮ ਤੇ ਪੰਜਾਬ ਹੁੰਦਾ ਸੀ, ਇੱਕ ਹਿੰਦੁਸਤਾਨ ਕੀ ਪੂਰਾ ਹਿੰਦੁਸਤਾਨ ਦਾ ਇੱਕ ਸਭ ਤੋਂ ਨੰਬਰ 1 ਸਟੇਟ।
ਕੀ ਹੁਣ ਤੁਸੀਂ ਪੰਜਾਬ ਦੇ ਵਿੱਚ ਜੇ ਆਪਣਾ ਪਿਛੋਕੜ ਹੋਣ ਦਾ ਕੀ ਕਾਰਨ ਬਣ ਗਿਆ ਪੰਜਾਬ, ਜਿਹੜਾ ਤੁਸੀਂ ਕਹਿੰਦੇ ਬਹੁਤ ਵੱਡਾ ਸੂਬਾ ਸੀ?
ਦੇਖੋ, ਹਮੇਸ਼ਾ ਜਿਹੜੀ ਸਰਕਾਰ ਹੁੰਦੀ ਹੈ ਸਟੇਟ ਦੀ, ਸੂਬੇ ਦੀ, ਉਹਦੀ ਨੀਤ ਤੇ ਨੀਅਤ ਦਾ ਬਹੁਤ ਫਰਕ ਪੈਂਦਾ ਹੈਗਾ ਕਿ ਜੇ ਤਾਂ ਉਹਦੀ ਨੀਤੀ ਬਹੁਤ ਚੰਗੀ ਹੈ ਤੇ ਨੀਤੀ ਚੰਗੀ ਦੇ ਨਾਲ ਨੀਅਤ, ਜਿਹੜੇ ਉਸ ਸਰਕਾਰ ਨੂੰ ਚਲਾ ਰਹੇ ਨੇ ਉਹਨਾਂ ਦੀ ਨੀਅਤ, ਜਿਹੜੇ ਲੀਡਰ ਨੇ ਉਹਨਾਂ ਦੀ ਨੀਅਤ ਚੰਗੀ ਹੈ, ਤੇ ਕੋਈ ਕਿਸੇ ਨੂੰ ਉਹ ਸਟੇਟ ਨੂੰ ਅੱਗੇ ਤਰੱਕੀ ਤੇ ਰਸਤੇ ਤੋਂ ਰੋਕ ਨਹੀਂ ਸਕਦਾ। ਮੈਂ ਤਾਂ ਇੱਕ ਬੜਾ ਵੱਡਾ ਐਗਜ਼ਾਮਪਲ ਆਪਣੇ ਲੀਡਰ ਦਾ ਦੇ ਸਕਦਾ ਕਿ ਬੜੀ ਸਾਫ਼ ਨੀਅਤ ਤੇ ਬੜੀ ਚੰਗੀ ਨੀਤੀ ਨਾਲ ਉਹਨਾਂ ਨੇ ਜਿਹੜਾ ਰਾਜ ਉਹਨਾਂ ਨੇ ਜੋ ਸਾਂਭਿਆ ਮੁੱਖ ਮੰਤਰੀ ਦੇ ਬਤੌਰ ਬਿਹਾਰ, ਜਦੋਂ ਉਹਨਾਂ ਨੇ ਅੱਜ ਤੋਂ 20-25 ਸਾਲ ਪਹਿਲਾਂ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਬਣੇ, ਇੱਕ ਡਿਸਮੈਂਟਲਡ ਸਟੇਟ ਸੀਗਾ।
ਲੋਕ ਕਹਿੰਦੇ ਸੀਗੇ ਕਿ ਇਹ ਬਿਹਾਰ ਸਟੇਟ ਨੂੰ ਰੱਬ ਵੀ ਨਹੀਂ ਬਚਾ ਸਕਦਾ, ਇੰਨੀ ਮਾੜੀ ਹਾਲਤ ਸੀ ਉੱਥੇ, ਬੇਰੋਜ਼ਗਾਰੀ, ਲੁੱਟ ਖੋਹ, ਨਸ਼ੇ, ਕ੍ਰਾਈਮ ਇੰਨਾ ਸੀਗਾ ਤੇ ਲੋਕ ਡਰਦੇ ਸੀਗੇ ਉਸ ਸਟੇਟ 'ਚ। ਅੱਜ ਦੇਖੋ, ਜੇ ਦੇਖੀਏ ਕਿ ਨੰਬਰ 1 ਸਟੇਟ ਬਣਿਆ ਹੋਇਆ। ਜੇ ਆਪਾਂ ਕੰਪੇਅਰ ਕਰੀਏ, ਜੇ ਗੂਗਲ ਤੇ ਜਾ ਕੇ ਵੀ ਸਰਚ ਕਰੀਏ, ਆਪਾਂ ਦੇਖ ਸਕਦੇ ਹਾਂ ਕਿ ਪੰਜਾਬ ਤੋਂ ਕਿਤੇ ਅੱਗੇ ਲੰਘ ਚੁੱਕਿਆ ਹੈ। ਡਬਲ ਡਿਜਿਟ ਗਰੋਥ ਚੱਲ ਰਹੀ ਹੈ। ਜਿੱਥੇ ਹਿੰਦੁਸਤਾਨ ਦੀ ਗਰੋਥ ਰੇਟ 6 ਤੋਂ 7% ਹੈ, ਬਿਹਾਰ ਕੋਈ 11, 12 ਜਾਂ 13% ਦੀ ਗਰੋਥ ਰੇਟ ਤੇ ਵੱਧ ਰਿਹਾ ਹੈ। ਤੇ ਇਨਵੈਸਟਮੈਂਟ ਹੁਣ ਵੀ ਲੋਕ ਆਪਣੇ ਪੰਜਾਬ ਤੋਂ, ਮੇਰੇ ਕਈ ਦੋਸਤ ਨੇ, ਕਈ ਅਸੀਂ ਜਾਣਕਾਰ ਨੇ ਜਿਨ੍ਹਾਂ ਨੇ ਇੰਡਸਟਰੀ ਬਿਹਾਰ 'ਚ ਜਾ ਕੇ ਲਾ ਲਈ। ਤੁਸੀਂ ਵੱਡੇ ਵੱਡੇ ਗਰੁੱਪ ਦੇਖ ਲਓ, ਹੀਰੋ, ਟਰਾਈਡੈਂਟ, ਹੋਰ ਆਪਣੇ ਕਈ ਐਥਨੋਲ ਪਲਾਂਟ ਉੱਥੇ ਲੱਗ ਗਏ, ਇੱਥੇ ਪੰਜਾਬ ਦੇ ਇੰਡਸਟਰੀਲਿਸਟ ਨੇ ਜਾ ਕੇ ਬਿਹਾਰ ਚ ਲਾਏ ਨੇ। ਕਿਉਂ? ਕਿਉਂਕਿ ਹੁਣ ਉੱਥੇ ਜਿਹੜੇ ਲੀਡਰ ਹੈ ਬਹੁਤ ਚੰਗੇ ਨੇ, ਉਹਨਾਂ ਦੀ ਜਿਹੜੀ ਨੀਤੀਆਂ ਨੇ, ਜਿਹੜੀ ਉਹਨਾਂ ਦੀ ਨੀਅਤ ਹੈ ਤਰੱਕੀ ਦੀ ਹੈਗੀ ਹੈ ਕਿ ਉਹ ਚਾਹੁੰਦੇ ਆ ਕਿ ਸਟੇਟ ਤਰੱਕੀ ਕਰੇ, ਸੂਬਾ ਅੱਗੇ ਹੋਵੇ। ਤੇ ਉਹੀ ਜੇ ਆਪਾਂ ਉਹਨੂੰ ਐਗਜ਼ਾਮਪਲ ਲੈ ਕੇ ਤੇ ਉਹੀ ਸੋਚ, ਇੱਕ ਗੁੱਡ ਗਵਰਨੈਂਸ, ਗੁੱਡ ਨੀਅਤ, ਗੁੱਡ ਨੀਤੀ ਲੈ ਕੇ ਪੰਜਾਬ 'ਚ ਜੇ ਚੱਲੀਏ ਤੇ ਕਿਸੇ ਆਪਾਂ, ਮੇਰਾ ਖਿਆਲ ਨਹੀਂ ਆਪਾਂ ਰੁਕ ਸਕਦੇ ਹਾਂ। ਇੰਨੇ ਆਪਾਂ ਹੋਣਹਾਰ ਆਪਾਂ ਪੰਜਾਬੀ ਹਾਂ, ਜੇ ਦੂਜੇ ਦੇਸ਼ਾਂ ਜਾ ਕੇ ਆਪਾਂ ਉਹਨਾਂ ਦੀ ਦੇਸ਼ ਦੀ ਤਰੱਕੀ ਕਰ ਸਕਦੇ, ਆਪਾਂ ਸਟੇਟ ਦੀ ਕਿਉਂ ਨਹੀਂ ਕਰ ਸਕਦੇ?
ਤੇ ਰੱਬ ਰਾਖਾ, ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ।